ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਮੂਹਰੇ ਝੂਲਦੇ ਨਿਸ਼ਾਨ ਪੰਜ ਪੀਲੇ ਜੀ, ਮਗਰ ਨਗਾਰਾ ਖੜਕੇ। ਮੂਹਰੇ ਖੇਡਦੇ ਨਿਹੰਗ ਸਿੰਘ ਗੱਤਕਾ ਜੀ, ਉਦੂੰ ਪਿੱਛੇ ਫੌਜੀ ਸੂਰਮੇ।
ਹੋ ਕਹਿੰਦੇ ਰਾਜਿਆਂ ਨਾ ਕਰਨੀ ਲੜਾਈ ਜੀ, ਮਾੜਿਆਂ ਦਾ ਯਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਬਲੀ ਸੂਰਮਾ ਰਣਾਂ ਦਾ ਜਾਣੂ ਜੀ, ਜੰਗ ਦੇ ਤਰੀਕੇ ਦੱਸਦਾ। ਬਲੀ ਸੂਰਮਾ ਰਣਾਂ ਦਾ ਜਾਣੂ ਜੀ, ਢਾਲ ਕਿਰਪਾਨ ਰੱਖਦਾ।
ਓ ਰੀਸ ਜੋਗੀਆ ਕੋਈ ਨਹੀਂ ਕਰ ਸਕਦਾ ਜੀ, ਹੋਵੇ ਚਾਹੇ ਹਜ਼ਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਓ ਨੀਲਾ ਹੋਵੇ ਘੋੜਾ, ਪੈਰ ਸੁੰਦਰ ਰਕਾਬ ਜੋੜਾ, ਤੀਰ ਤੇ
ਕਮਾਨ ਨਾਲ ਆਵੋ ਕਰ ਸੱਜ ਧੱਜ।
ਬੰਕੀ ਕਟਾਰ ਪੰਜੇ ਲਾਏ ਹਥਿਆਰ, ਪਿੱਛੇ ਫੌਜਾਂ ਦੀ ਕਤਾਰ
ਨਾਲ ਹੁੰਦੀ ਆਵੇ ਗੱਜ ਗੱਜ।
ਓ ਚਿੱਟਾ ਹੋਵੇ ਬਾਜ ਸੱਜੇ ਹੱਥ ਉੱਤੇ ਸੋਹਣਾ ਲੱਗੇ,
ਕਲਗੀ ਦੀ ਰੋਸ਼ਨੀ ਜੀ ਹੋਵੇ ਸਾਰੇ ਜਗ ਮਗ।
ਜੀ ਮੇਰੇ ਔਗਣ ਨਾ ਤਕਾਓ, ਮੇਰੀ ਬੇਨਤੀ ਮੰਨਿਆਓ, ਬਿਰਦ ਆਪਣਾ ਰਖਾਓ।
ਦਰਸ਼ਨ ਕਰਾਂ ਅੱਜ ਰੱਜ ਰੱਜ।
ਖੰਡਾ ਜਾ ਕੇ
ਹੱਥ ਮੈਂ ਕਲਗੀ ਸੋਹੈ ਸੀਸ, ਸੋ ਹਮਰੀ ਰੱਛਿਆ ਕਰੇ ਗੁਰੂ ਕਲਗੀਧਰ ਜਗਦੀਸ਼।
ਓ
ਗਲ ਗਾਤਰਾ ਸੁਨਹਿਰੀ ਚੋਲਾ ਜੀ, ਜਾਪੇ ਸਰਕਾਰ ਪਾਤਸ਼ਾਹ। ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ,
ਨੀਲੇ ਦਾ ਸਵਾਰ ਪਾਤਸ਼ਾਹ।
ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ ਜੀ, ਨੀਲੇ ਦਾ ਸਵਾਰ ਪਾਤਸ਼ਾਹ।
ਓ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੋ, ਰੱਖ ਲਿਓ ਬਿਰਦ ਬਾਣੇ ਦੀ ਲਾਜ।
ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਲਾਡਲੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀਓ,
ਤੇਰਾ ਖਾਲਸਾ ਜਪੇ ਅਕਾਲ ਅਕਾਲ।